ਕਬੀਰ ਏਕ ਘੜੀ ਆਧੀ ਘੜੀ ਆਧੀ, ਭਗਤਨ ਸੇਤੀ ਗੋਸਟੇ ਜੋ ਕੀਨੇ ਸੋ। ਇਹ ਚ ਲਾਭ ਹੀ ਲਾਭ ਹੈ ਸਾਧ ਸੰਗਤ, ਜਿੰਨੀ ਸੰਗਤ ਕਰ ਲਓਗੇ। ਬਾਕੀ ਉਸ ਮਾਲਕ ਦੇ ਗੁਣ ਬੇਅੰਤ ਨੇ, ਜਿੰਨੇ ਗਾਈ ਜਾਵਾਂਗੇ ਤਾਂ ਗਾਹੇ ਵਧੀ ਜਾਣਾ। ਬੋਲਣ ਤੋਂ ਹੁਣ ਇੱਥੇ ਆਥਣ ਹੋ ਜਾਣਾ ਹੈ। ਭਾਈ ਹੁਣ ਸਮਾਪਤੀ ਦਾ ਟਾਈਮ ਹੈ, ਤੁਹਾਨੇ ਵੀ ਆਪਦਾ ਗਾਹਾਂ ਕੰਮ ਕਾਰਜ ਕਰਨੇ ਨੇ। ਤੇ ਕੱਲ੍ਹ ਨੂੰ ਸੰਗਤ ਨੂੰ ਮੈਂ ਬੇਨਤੀ ਕਰਾਂ, ਸਵੇਰੇ 9 ਵਜੇ ਪਹੁੰਚ ਜਾਇਆ ਕਰੋ ਪਿਆਰਿਓ, ਵੱਧ ਤੋਂ ਵੱਧ। ਕੱਲ੍ਹ ਨੂੰ ਹੁਣ ਬਹੁਤ ਸਤਿਕਾਰਯੋਗ ਹਸਤੀਆਂ ਨੇ ਆਉਣਾ ਹੈ। ਧੰਨ ਮਹਾਰਾਜ ਬਾਬਾ ਅਵਤਾਰ ਸਿੰਘ ਜੀ ਧੂਲਕੋਟ ਵਾਲੇ, ਬਰਨਾਲੇ ਤੋਂ ਸੂਫੀ ਸੰਤ ਹੈਦਰ ਕਾਦਰੀ ਜੀ, ਉਹਨਾਂ ਨੇ ਵੀ ਆਉਣਾ ਹੈ। ਤੇ ਜੰਡਾਲੀ ਵਾਲੇ ਮਹਾਂਪੁਰਖ ਸੰਤ ਬਾਬਾ ਗਗਨਦੀਪ ਸਿੰਘ ਜੀ ਗਿਆਨੀ ਜੀ ਜੰਡਾਲੀ ਵਾਲੇ, ਇਹ ਮਹਾਂਪੁਰਖਾਂ ਨੇ ਦਰਸ਼ਨ ਦੇਣੇ ਨੇ। ਅੱਜ ਵੀ ਸਤਿਕਾਰਯੋਗ ਹਸਤੀ ਸਵਾਮੀ ਸ਼ੰਕਰਾਨੰਦ ਜੀ ਮਹਾਰਾਜ ਸਾਡੇ ਪ੍ਰੇਮ ਦੇ ਸੱਦੇ ਤੇ ਭੂਰੀ ਵਾਲੇ ਮਹਾਂਪੁਰਖ, ਉਹ ਵੀ ਆਏ, ਉਹਨਾਂ ਦੀ ਸੰਗਤ ਵੀ ਬੈਠੀ ਹੈ। ਸਾਰਿਆਂ ਨੂੰ ਜੀ ਆਇਆਂ ਨੂੰ। ਇਹ ਤਾਂ ਗੁਣ ਨੇ ਕਬੀਰ।